ਲਓ ਜੀ, ਅੱਜ ਚੱਲੇ ਆਪਾਂ ਰਾਜਪੁਰੇ, ਮੈਂ ਤੇ ਜੱਸੂ। ਜੱਸੂ ਗੱਡੀ ਚਲਾ ਰਿਹਾ ਤੇ ਅਸੀਂ ਤਕਰੀਬਨ ਰਾਜਪੁਰੇ ਦੇ ਨੇੜੇ ਪਹੁੰਚ ਗਏ। ਇਹ ਮਹਾਰਾਜਾ ਚੌਂਕ ਹੈ ਇਹ?
ਹਾਂ, ਮਹਾਰਾਜਾ ਚੌਂਕ।
ਮਹਾਰਾਜਾ ਚੌਂਕ ਹੈ ਮੇਰਾ ਖਿਆਲ ਇਹ। ਮੁਕਤ ਚੌਂਕ ਹੈ।
ਮੁਕਤ ਚੌਂਕ।
ਅਸੀਂ ਚੱਲੇ ਹਾਂ ਜੀ DC BOSS ਕੋਲੇ, Music director, ਇੱਕ ਦੋ ਗਾਣੇ ਦੇ ਸੰਬੰਧ ਵਿੱਚ। ਬਾਕੀ ਤੁਹਾਨੂੰ ਦੇਖਦੇ ਹਾਂ ਕੀ ਬਣਦਾ ਉੱਥੇ ਜਾ ਕੇ ਗੱਲਬਾਤ ਕਰਕੇ, ਕਿਹੜੇ ਕਿਹੜੇ ਗਾਣੇ ਦੀ ਡਿਸਕਸ ਹੁੰਦੀ ਹੈ। ਬਹੁਤ ਜਲਦ ਤੁਹਾਡੇ ਨਾਲ ਸਾਂਝਾ ਕਰੂੰਗੇ ਗਾਣਾ। ਕੁਛ ਮਾੜੇ ਮੋਟੇ ਬੋਲ ਵੀ ਤੁਹਾਨੂੰ ਦੱਸਾਂਗੇ, ਸੁਣਾਵਾਂਗੇ ਇੱਕ ਦੋ ਲਾਈਨ। ਬਾਕੀ ਤੁਹਾਨੂੰ ਜਾ ਕੇ ਗੱਲਬਾਤ ਕਰਦੇ ਹਾਂ DC BOSS ਦੇ ਸਟੂਡੀਓ 'ਚ। ਅੱਜ ਜਦੋਂ ਆਪਾਂ ਨਾ ਰਾਜਪੁਰੇ ਪਹੁੰਚ ਗਏ, ਰਾਜਪੁਰਾ ਤੋਂ ਭੋਗਲਾਂ ਰੋਡ ਹੈ ਇਹ। ਜਦੋਂ ਆਪਾਂ DC BOSS ਦੇ ਸਟੂਡੀਓ ਜਾਣਾ ਨਾ, ਨਾ, ਅੱਗੇ।
ਇੱਧਰ ਨੂੰ?
ਭੋਗਲਾਂ ਰੋਡ ਤੇ ਜਾ ਕੇ ਇਹ ਅੱਗੇ ਨਾ ਇੰਡੀਅਨ ਆਇਲ ਦਾ
ਪੰਪ।
ਪੰਪ ਆਉਂਦਾ, ਇਹ ਵਾਲਾ। ਇਹ ਪੰਪ ਹੈ ਇੱਧਰ। ਦੇਖੀਂ, ਦੇਖੀਂ, ਦੇਖੀਂ।
ਬਾਬਾ।
ਗਊ ਮਾਤਾ ਫਿਰ ਰਹੀ ਹੈ। ਇਹ ਪੰਪ ਟੱਪ ਕੇ ਆਪਾਂ ਨੇ ਪਹਿਲਾ ਹੀ ਰੋਟਰੀ ਕਲੱਬ ਵਾਲਾ ਆਉਣਾ। ਇਹ ਦੇਖੋ। ਇਹ ਆ ਨਿੱਕਾ ਸਿੰਘ ਆ, ਇਹ ਬੈਠੇ ਨੇ ਬੰਦੇ। ਇਹ ਜਾ ਕੇ ਕਲੋਨੀ 'ਚ ਨਾ ਉਹ ਪਿਛਲੇ ਪਾਸੇ, ਬਾਕੀ ਤੁਹਾਨੂੰ ਜਾ ਕੇ ਮਿਲਾਉਂਦੇ ਆ ਵੀ ਕਿੱਥੇ ਗਏ। ਇਹ ਆ ਗਏ ਆਪਾਂ ਇੱਧਰ, ਇਹ ਲਾਤੀ ਗੱਡੀ ਇੱਧਰੋਂ। ਇਹ ਹੈਗਾ ਉਹਦੇ ਭਰਾ ਦਾ, ਇਹਦੇ ਅੰਦਰ ਇਹ ਵੀਡੀਓ ਐਡੀਟਿੰਗ ਵਾਲਾ ਸਿਸਟਮ ਲੱਗਿਆ ਹੋਇਆ, ਤੇ ਤੁਸੀਂ ਪਛਾਣ ਰੱਖ ਲਿਓ। ਬਾਕੀ ਜਿਹੜਾ ਮਿਊਜ਼ਿਕ ਵਾਲਾ ਸਟੂਡੀਓ ਹੈ, ਉਹ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ ਹੈ।
ਇਹ DC BOSS ਦਾ ਮਕਾਨ ਹੈ ਜੀ। ਇਹਦੇ ਬੇਸਮੈਂਟ 'ਚ ਭਾਜੀ ਦਾ ਸਟੂਡੀਓ ਹੈ।
ਚੱਕ ਨਹੀਂ ਲਈ ਕਰਨ ਲੱਗ ਗਿਆ।
ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ, ਨਾਲੇ ਮਿਲਾਉਂਦੇ ਆ। ਖੋਲ।
ਮੈਂ ਖੋਲੂੰਗੀ।
ਖੋਲ ਪੁੱਤ, ਖੋਲ।
ਖੁੱਲ੍ਹਾ ਹੀ ਹੁੰਦਾ ਨਾ।
ਆ ਘੁੰਮਦਾ ਹੋਣਾ ਇਹ।
ਅੱਛਾ, ਬਾਹਰ ਨੂੰ ਖੋਲ੍ਹਣਾ ਹੈ। ਆਹ ਤਾਂ ਖੁੱਲ੍ਹ ਹੀ ਜਾਣਾ। ਪੂਰੀ ਕੱਢੇ ਫਿਰ
ਪੂਰੀ ਕਰਦੇ। ਇਹ ਹੈ ਜੀ ਬੇਸਮੈਂਟ। ਬੇਸਮੈਂਟ ਦੇ ਵਿੱਚ ਇਹ ਹੈਗਾ ਵੀਡੀਓ ਐਡੀਟਿੰਗ ਵਾਲਾ ਸਾਰਾ ਸਿਸਟਮ ਲੱਗਿਆ ਹੋਇਆ। ਇੰਕ ਸਟੂਡੀਓ ਵਿੱਚ ਹੈ ਇਹਦੇ, ਇੰਕ ਸਟੂਡੀਓ ਐਡੀਟਰ ਇਹ ਉਹਨਾਂ ਦਾ। ਬਾਕੀ ਤੁਹਾਨੂੰ ਹੁਣ
ਹਾਂ ਜੀ, ਇਹ GoPro ਹੈ।
ਲਓ ਜੀ, ਇਹ ਬੈਠੇ ਨੇ DC BOSS.
Live ਚੱਲ ਰਹੇ ਹੋ?
ਹੋਰ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ ਵਧੀਆ।
ਹੋਰ ਸੁਣਾਓ।
ਲਾਈਵ ਚੱਲ ਰਿਹਾ?
ਹਾਂਜੀ ਹਾਂ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹਦਾ ਆਪਣਾ ਜ਼ਿਕਰ ਕਰਿਆ, ਇਹ ਹੈ ਜੀ ਸਟੂਡੀਓ DC BOSS.
ਹੋਰ ਸੁਣਾਓ ਭਾਜੀ,
ਠੀਕ ਹੈ ਭਾਜੀ,
ਕੀ ਬਣਾ ਰਹੇ ਹੋ?
ਕਰੋ ਜੀ ਦਰਸ਼ਨ DC BOSS ਦੇ। ਇਹ ਭਾਜੀ ਨੇ।
ਹੂੰ।
ਬਾਕੀ ਤੁਹਾਨੂੰ ਅਗਲੀ ਜਾਣਕਾਰੀ ਦਿੰਦੇ ਆ ਫਿਰ ਥੋੜ੍ਹੇ ਟਾਈਮ ਬਾਅਦ।